ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। UK ਦੇ ਵਿੱਚ top ਅਪ ਪ੍ਰੋਗਰਾਮਸ ਨੂੰ ਅਸੀਂ ਕਿਵੇਂ ਸਮਝੀਏ? top ਅਪ ਪ੍ਰੋਗਰਾਮ ਕੀ ਹੁੰਦੇ ਨੇ? ਸੋ ਇਹ ਵਿਦਿਆਰਥੀਆਂ ਦੇ ਲਈ ਬਹੁਤ ਮਹੱਤਵਪੂਰਨ ਸਮਝਣ ਵਾਲਾ ਵਿਸ਼ਾ ਹੈ ਔਰ ਸਨੇਹਾ ਮੈਡਮ ਦਾ visa ਆਫਿਸ ਤੋਂ ਅੱਜ ਸਾਨੂੰ UK ਦੇ ਵਿੱਚ top ਅਪ ਪ੍ਰੋਗਰਾਮ ਔਰ ਇੱਕ ਯੂਨੀਵਰਸਿਟੀ ਦੀ ਖੁਸ਼ਖਬਰੀ ਸਾਂਝੀ ਕਰਨਗੇ। ਸਨੇਹਾ ਜੀ, ਮੈਂ ਚਾਹੂੰਗਾ ਪੂਰਾ ਵਿਸਥਾਰ ਦਿਓ।
ਸੋ ਅੱਜ ਦੀ ਜਿਹੜੀ ਯੂਨੀਵਰਸਿਟੀ ਹੈਗੀ ਆ, ਉਹ ਯੂਨੀਵਰਸਿਟੀ ਹੈਗੀ ਆ ਵੈਸਟ ਲੰਡਨ ਐਂਡ ਇਹਦੇ ਵਿੱਚ ਤੁਸੀਂ BSc top up 'ਚ ਜਾ ਸਕਦੇ ਹੋ। ਪਹਿਲੇ ਤਾਂ top ਅਪ ਪ੍ਰੋਗਰਾਮ ਕੀ ਹੁੰਦਾ ਹੈ? top ਅਪ ਪ੍ਰੋਗਰਾਮ ਹੁੰਦਾ ਹੈ ਜਿਹਦੇ ਵਿੱਚ ਤੁਸੀਂ ਡਾਇਰੈਕਟ ਫਾਈਨਲ ਈਅਰ 'ਚ ਤੁਹਾਡੀ ਐਡਮਿਸ਼ਨ ਹੁੰਦੀ ਆ ਔਰ ਤੁਸੀਂ ਉਸ ਤੋਂ ਬਾਅਦ ਆਪਣਾ 2 ਸਾਲ ਦਾ work permit ਲੈਂਦੇ ਹੋ। ਸੋ ਇਹ ਵੀ ਯੂਨੀਵਰਸਿਟੀ ਦੇ ਵਿੱਚ ਤੁਸੀਂ BSc ਨਰਸਿੰਗ top up ਲੈ ਸਕਦੇ ਹੋ। ਅਦਰਵਾਈਜ਼ ਪਹਿਲੇ ਜਿੰਨੀਆਂ universities top ਅਪ ਸੀਗਾ, ਉਹਦੇ ਵਿੱਚ ਨਾਰਮਲ ਤੁਹਾਡੀ ਗ੍ਰੈਜੂਏਸ਼ਨ ਦਾ top ਅਪ ਸੀਗਾ, ਪਰ BSc ਨਰਸਿੰਗ ਲਈ ਮੇਰੇ ਕੋਲ ਕੋਈ top ਅਪ ਨਹੀਂ ਸੀ। ਇਹ ਇੱਕ ਨਵੀਂ ਆਪਸ਼ਨ ਆਈ ਆ। ਰਿਕੁਆਇਰਮੈਂਟਸ ਦੀ ਗੱਲ ਕਰੀਏ ਤਾਂ ਤੁਹਾਡੀ GNM ਜਿਹੜੀ ਹੈਗੀ ਆ, ਉਹ 2018 ਅਗਰ ਤੁਸੀਂ ਪਾਸ ਆਊਟ ਹੋ, 55% ਤੁਹਾਡੇ ਮਾਰਕਸ ਹੈਗੇ ਆ। ਆਈਲੈਟਸ ਦੇ ਵਿੱਚ ਇੱਥੇ 6.6, ਨਾਟ ਲੈਸ ਦੈਨ 6 ਚਾਹੀਦੇ ਆ, ਜਾਂ ਫਿਰ PTE 51, Duolingo ਵੀ ਅਸੈਪਟੇਬਲ ਆ। 105, 105, ਮੈਂ 105, ਨਾਟ ਲੈਸ ਦੈਨ 105 ਆ। ਸੋ ਤੁਸੀਂ ਅਗਰ ਆਈਲੈਟਸ ਘੱਟ ਹੈਗੇ ਆ ਤਾਂ ਤੁਸੀਂ ਔਨ ਸਡਨ ਆਪਣਾ ਡੁਓਲਿੰਗੋ ਦਾ ਟੈਸਟ ਦੇ ਸਕਦੇ ਹੋ। Fees ਸਟਰਕਚਰ 16,200 ਸਮਥਿੰਗ ਹੈਗੀ ਆ ਔਰ ਇਹਦੇ ਵਿੱਚ 1000 ਤੋਂ ਲੈ ਕੇ 2000 ਤੱਕ ਦੀ ਸਕਾਲਰਸ਼ਿਪ ਵੀ ਮਿਲ ਸਕਦੀ ਹੈ। ਸੋ ਹੁਣ ਕੀ ਚਾਹੀਦਾ ਹੋਰ? ਹੁਣ ਤੁਸੀਂ BSc ਵੀ ਆਪਣੀ ਇੱਕ ਸਾਲ ਦੇ ਵਿੱਚ ਕਰ ਸਕਦੇ ਹੋ, ਅਗਰ ਤੁਹਾਡਾ ਐਲੀਜੀਬਿਲਟੀ ਇਸ ਪ੍ਰੋਫਾਈਲ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਉਹਦੇ ਨਾਲ ਮੈਚ ਕਰਦੀ ਹੈ।
ਬਹੁਤ ਬਹੁਤ ਧੰਨਵਾਦ ਜੀ। ਔਰ ਸਾਡੇ ਨਾਲ ਅੱਜ ਮਾਹਰ ਐਕਸਪਰਟ ਮੌਜੂਦ ਸੀ। ਸਕਰੀਨ ਤੇ ਨੰਬਰ ਹੈ, ਇਸ ਨੰਬਰ ਦੇ ਜ਼ਰੀਏ ਤੁਸੀਂ ਟੈਲੀਫੋਨ ਕਰੋ, ਤੁਸੀਂ ਮਾਹਰ ਐਕਸਪਰਟ ਦੇ ਦਫ਼ਤਰ 'ਚ ਵਿਜ਼ਿਟ ਕਰੋ ਔਰ ਤੁਹਾਡੇ ਮਨ 'ਚ ਕੋਈ ਵਹਿਮ ਹੈ, ਕੋਈ ਸਵਾਲ ਹੈ, ਉਹਦਾ ਜਵਾਬ ਲਓ, ਪੂਰੀ ਤਸੱਲੀ ਕਰੋ। ਫਾਈਲ ਅਪਲਾਈ ਕਰਨ ਤੋਂ ਪਹਿਲਾਂ ਕੋਈ ਗੁੰਜਾਇਸ਼ ਨਾ ਛੱਡੋ ਕਿ ਤੁਹਾਡੇ ਕੋਲੋਂ ਗਲਤੀ ਹੋਵੇ। ਸੋ ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ ਜਾਂ ਤੁਸੀਂ ਆਨਲਾਈਨ ਅਪਾਇੰਟਮੈਂਟ ਬੁੱਕ ਕਰੋ। Thank you so much.